ਖਨੌਰੀ ਬਾਰਡਰ ਤੋਂ ਵੱਡੀ ਖਬਰ ਨਿਕਲ ਕੇ ਆਈ ਸਾਹਮਣੇ। ਜਿਹੜੇ ਟਰੈਕਟਰਾਂ ਦਾ ਨੁਕਸਾਨ ਹੋਇਆ ਸੀ, ਉਹਨਾਂ ਟਰੈਕਟਰਾਂ ਨੂੰ ਠੀਕ ਕਰਵਾਇਆ ਜਾ ਰਿਹਾ ਹੈ, ਅੱਗੇ ਦੀ ਤਿਆਰੀ ਕੀਤੀ ਜਾ ਰਹੀ ਹੈ। ਲੋਕਾਂ ਦੇ ਸਾਰੇ ਟਰੈਕਟਰ ਇਹ ਬਾਈ ਬਿਲਕੁਲ ਫ੍ਰੀ 'ਚ ਠੀਕ ਕਰਕੇ ਦੇ ਰਹੇ ਨੇ। ਦੱਸਿਆ ਕਿ ਕਿਉਂ ਕਰ ਰਹੇ ਨੇ ਐਡੀ ਵੱਡੀ ਸੇਵਾ। ਖਨੌਰੀ ਕਿਸਾਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ, ਟਰੈਕਟਰਾਂ ਦੀ ਭੰਨ ਤੋੜ ਖਨੌਰੀ ਦੇ ਵਿੱਚ ਕੀਤੀ ਗਈ ਸੀ। ਉਸ ਤੋਂ ਬਾਅਦ ਕਿਸਾਨਾਂ ਦੇ ਇੱਕ ਵਾਰ ਹੌਸਲੇ ਜੇ ਟੁੱਟ ਵੀ ਗਏ ਸੀ ਕਿ ਸਾਡੇ ਪੁੱਤਾਂ ਵਾਂਗੂ ਜਿਹੜੇ ਅਸੀਂ ਟਰੈਕਟਰ ਰੱਖਦੇ ਹਾਂ, ਉਹਨਾਂ ਦੇ ਨਾਲ ਇਸ ਤਰ੍ਹਾਂ ਹੋ ਗਿਆ। ਪਰ ਦੋਸਤੋ, ਕਈ ਦਿਨ ਬੀਤ ਜਾਣ ਤੋਂ ਬਾਅਦ ਕਈ ਲੋਕ ਸਾਹਮਣੇ ਵੀ ਆਏ, ਕਿਸਾਨਾਂ ਦੇ ਨਾਲ ਖੜੇ ਵੀ ਹੋਏ ਆ ਕੇ। ਇਸੇ ਤਰ੍ਹਾਂ ਦੋਸਤੋ, ਇਹ ਬਾਈ ਪਾਤੜਾਂ ਤੋਂ ਨੇ। ਇਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ ਤਾਂ ਤੁਰੰਤ ਇਹ ਖਨੌਰੀ ਪਹੁੰਚੇ ਅਤੇ ਇਹਨਾਂ ਨੇ ਦੇਖਿਆ ਕਿਸਾਨਾਂ ਦੇ ਟਰੈਕਟਰਾਂ ਦਾ ਕਾਫੀ ਬੁਰਾ ਹਾਲ ਸੀ ਅਤੇ ਇਹਨਾਂ ਨੇ ਸੋਚਿਆ ਕਿ ਅਗਰ ਕੁਝ ਹੋਰ ਨਹੀਂ ਕਰ ਸਕਦੇ, ਘੱਟ ਤੋਂ ਘੱਟ ਇਹਨਾਂ ਟਰੈਕਟਰਾਂ ਦੇ ਟਾਇਰ ਵਗੈਰਾ ਤਾਂ ਠੀਕ ਕਰ ਹੀ ਸਕਦੇ ਹਾਂ। ਤਾਂ ਇਹਨਾਂ ਨੇ ਇੱਥੇ ਜਿੰਨੇ ਵੀ ਟਰੈਕਟਰ ਸੀ, ਇਹਨਾਂ ਦੀਆਂ ਨਵੀਆਂ ਟਿਊਬਾਂ ਲਿਆ ਕੇ, ਮਿਸਤਰੀ ਵਗੈਰਾ ਬੁਲਾ ਕੇ ਇਹਨਾਂ ਨੂੰ ਠੀਕ ਕਰਵਾਉਣਾ ਸ਼ੁਰੂ ਕਰ ਦਿੱਤਾ ਹੈ।
ਤੁਸੀਂ ਕਰਵਾ ਰਹੇ ਹੋ ਸੇਵਾ ਇੱਥੇ?
ਅਸੀਂ ਤਾਂ ਕੌਣ ਆ ਜੀ ਕਰਵਾਉਣ ਵਾਲੇ, ਉਹ ਪ੍ਰਮਾਤਮਾ ਨੇ ਸੇਵਾ ਲਾਈ ਹੈ ਤੇ ਅਸੀਂ ਇੱਥੇ ਆ ਗਏ ਜੀ।
ਠੀਕ ਹੈ ਜੀ। ਅੱਛਾ, ਕੀ ਕੁਝ ਕਰਵਾ ਰਹੇ ਹੋ, ਕੀ ਕੁਝ ਨੁਕਸਾਨ ਮਿਲਿਆ ਤੁਹਾਨੂੰ ਟਰੈਕਟਰਾਂ ਦਾ?
ਨੁਕਸਾਨ ਤਾਂ ਜੀ ਅਸੀਂ ਕੱਲ ਜਾਇਜ਼ਾ ਲੈਣ ਆਏ ਸੀਗੇ ਇੱਥੇ। ਜਦੋਂ ਅਸੀਂ ਇੱਥੇ ਦੇਖਿਆ ਬਾਰਾਂ ਤੋਂ ਪੰਦਰਾਂ ਟਰੈਕਟਰ ਟਰਾਲੀਆਂ ਸੀ, ਦੋ ਤਿੰਨ ਤਿੰਨ ਚਾਰ ਕਾਰਾਂ ਸੀਗੀਆਂ, ਤੇ ਉਹਨਾਂ ਦਾ ਸਾਰਿਆਂ ਦਾ ਅਸੀਂ ਇਹਨਾਂ ਨੂੰ ਕਿਹਾ ਜੀ ਵੀ ਚਾਹੇ ਕੋਈ ਟਿਊਬ ਪੈਂਦੀ ਹੈ, ਚਾਹੇ ਟਾਇਰ ਪੈਂਦਾ ਹੈ, ਚਾਹੇ ਕੋਈ ਵੀ ਰਿਪੇਅਰ ਦਾ ਕੰਮ ਹੁੰਦਾ ਹੈ, ਵੀ ਉਹ ਸਾਨੂੰ ਸੇਵਾ ਲਾਈ ਜਾਵੇ।
ਹਾਂ, ਓਕੇ, ਹਾਂ ਹਾਂ, ਹਾਂਜੀ,
ਤੇ ਇਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਜੀ, ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਕਰੋ।
ਠੀਕ ਹੈ ਜੀ। ਜੀ।
ਬਾਈ ਕੋਈ ਆਪਾਂ ਗੱਲ ਕਰੀਏ, ਪੈਸਾ ਤਾਂ ਨਹੀਂ ਲਿਆ ਜਾ ਰਿਹਾ ਕਿਸੇ ਤੋਂ ਕੋਈ ਵੀ, ਸਾਰਾ ਫ੍ਰੀ ਆ?
ਬਿਲਕੁਲ ਸਾਰਾ ਕੁਝ ਫ੍ਰੀ ਹੈ ਜੀ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾ ਰਿਹਾ।
ਅੱਛਾ, ਜੇ ਗੱਲ ਕਰੀਏ ਟਾਇਰਾਂ ਦੀ, ਨੁਕਸਾਨ ਕਹਿਣਾ ਇਕੱਲੇ ਟਿਊਬਾਂ ਦਾ ਨੁਕਸਾਨ ਆ ਕਿ ਟਾਇਰਾਂ ਦਾ ਵੀ ਨੁਕਸਾਨ ਆ?
ਹਲੇ ਤੱਕ ਸਾਨੂੰ ਚਾਰ ਟਾਇਰਾਂ ਦਾ ਪਤਾ ਲੱਗਿਆ ਜੀ, ਟਾਇਰ ਹਲੇ ਚੇਂਜ ਕੋਈ ਨਹੀਂ ਕੀਤਾ।
ਹਾਂ ਹਾਂ
ਜਿਹੜੇ ਟਾਇਰ ਹੋਣਗੇ ਉਹ ਵੀ ਸਾਰੇ ਚੇਂਜ ਕਰਾਂਗੇ। ਹਲੇ ਤੱਕ ਟਿਊਬਾਂ ਚੇਂਜ ਕਰ ਰਹੇ ਹਾਂ, ਟਿਊਬਾਂ ਤੀਹ ਤੋਂ ਚਾਲੀ ਅਸੀਂ ਚੇਂਜ ਕਰ ਚੁੱਕੇ ਹਾਂ ਤੇ ਬਾਕੀ ਸਾਡੇ ਬੰਦੇ ਲੱਗੇ ਹੋਏ ਨੇ।
ਬਾਈ, ਕਿਵੇਂ ਤੁਸੀਂ ਟਾਇਰਾਂ ਦਾ ਕੰਮ ਕਰਦੇ ਹੋਵੋਗੇ ਨਾ?
ਨਹੀਂ ਵੀਰ ਜੀ, ਅਸੀਂ ਟਾਇਰਾਂ ਦਾ ਕੰਮ ਨਹੀਂ ਕਰਦੇ, ਪਰ ਜਦੋਂ ਅਸੀਂ ਕੱਲ ਇੱਥੇ ਜਾਇਜ਼ਾ ਲੈਣ ਆਏ, ਸਾਡਾ ਇੱਕ ਭਰਾ ਨਾਲ ਹੈ, ਉਹਦਾ ਸਾਨੂੰ ਅੱਜ ਸਵੇਰੇ ਫੋਨ ਆਇਆ।
ਹਾਂ,
ਉਹ ਕਹਿੰਦਾ ਕਿ ਜੇ ਤੁਸੀਂ ਟਾਇਰਾਂ ਦੀ ਸੇਵਾ ਕਰਨ ਜਾ ਰਹੇ ਹੋ ਤਾਂ ਮੇਰਾ ਸਹਿਯੋਗ ਨਾਲ ਪਵਾਓ।
ਠੀਕ ਆ ਬਾਈ।
ਉਹ ਸਾਡੇ ਨਾਲ ਆਇਆ ਸੀ, ਹੁਣ ਉਹਨੂੰ ਘਰੇ ਕੋਈ ਐਮਰਜੈਂਸੀ ਕੰਮ ਪੈ ਗਿਆ ਸੀ, ਗੇੜਾ ਕੱਢਣ ਗਿਆ, ਵਾਪਸ ਆ ਰਿਹਾ।
ਬਾਈ, ਵੱਜੇ ਸਾਰੇ ਟਾਇਰਾਂ ਦੇ ਵਿੱਚ ਸੂਏ ਵੱਜੇ ਹੋਏ ਨੇ ਜਾਂ ਕੋਈ?
ਸੂਏ ਵੱਜੇ ਹੋਏ ਨੇ ਜੀ, ਟੂਟੀਆਂ ਟੁੱਟੀਆਂ ਹੋਈਆਂ ਨੇ ਜੀ, ਜਿੱਦਾਂ ਕੋਈ ਭਾਰੀ ਚੀਜ਼ ਮਾਰੀ ਹੋਵੇ।
ਹਾਂ, ਠੀਕ ਆ ਬਾਈ। ਤੇ ਸਾਰੇ ਟਰੈਕਟਰਾਂ ਦਾ ਜੋ ਵੀ ਜਿੰਨਾ ਵੀ ਖਰਚਾ ਆਊਗਾ ਸਾਰਾ ਤੁਸੀਂ ਚੱਕ ਰਹੇ ਹੋ, ਯਾਨੀ ਕਿ ਟਿਊਬਾਂ ਟੈਬਾਂ ਦੇ ਜੋ ਲੱਗੂਗਾ। ਜੇ ਕਿਸੇ ਦੇ ਕੋਈ ਟਾਇਰ ਬਦਲਿਆ ਜਾਊ, ਬਦਲੋਗੇ ਟਾਇਰ ਵੀ ਕੋਈ ਬਦਲ?
ਬਿਲਕੁਲ ਬਦਲਾਂਗੇ ਜੀ, ਬਿਲਕੁਲ ਬਦਲਾਂਗੇ।
ਅੱਛਾ, ਸਲੈਂਸਰ ਟੁੱਟੇ ਪਏ ਨੇ ਵੀਰੇ ਨਾਲੇ?
ਉਹ ਵੀ ਠੀਕ ਕਰਾਵਾਂਗੇ ਵੀਰੇ।
ਉਹ ਵੀ ਉਹ ਵੀ ਠੀਕ।
ਉਹ ਸਾਡੀ ਮਿਸਤਰੀਆਂ ਨਾਲ ਗੱਲ ਚੱਲ ਰਹੀ ਹੈ ਜੀ, ਕੱਲ ਜਾਂ ਪਰਸੋਂ ਨੂੰ ਇਲੈਕਟ੍ਰੀਸ਼ੀਅਨ ਮਿਸਤਰੀ ਆਣਗੇ, ਉਹਨਾਂ ਤੋਂ ਸਾਰਾ ਕੁਝ ਚੈੱਕ ਕਰਾ ਕੇ ਜੋ ਉਹਦਾ ਹੋਣ ਵਾਲਾ ਹੋਊਗਾ ਉਹ ਕਰਵਾਵਾਂਗੇ।
ਹਾਂਜੀ। ਮੈਨੂੰ ਲੱਗਦਾ ਕੁਝ ਟਰੈਕਟਰਾਂ ਦੇ ਵਿੱਚ ਜਿਵੇਂ ਖੰਡ ਪਾਈ ਗਈ ਸੀ ਟੈਂਕੀਆਂ ਦੇ ਵਿੱਚ, ਮੈਨੂੰ ਲੱਗਦਾ ਵੀ ਜਿੰਨੇ ਵੀ ਟਰੈਕਟਰਾਂ ਤੱਕ ਉਹ ਪਹੁੰਚੇ ਨੇ, ਸਾਰਿਆਂ ਦੀਆਂ ਟੈਂਕੀਆਂ ਸਾਫ਼ ਕਰ ਦੇਣੀਆਂ ਚਾਹੀਦੀਆਂ ਨੇ, ਤਾਂ ਜ਼ਿਆਦਾ ਜ਼ਰੂਰੀ ਵਧੀਆ।
ਉਹ ਵੀ ਕਰਾਵਾਂਗੇ ਜੀ।
ਵੀਰ ਜੀ, ਜਦੋਂ ਤੱਕ ਇਹ ਸਾਰੇ ਟਰੈਕਟਰ ਸਟਾਰਟ ਕਰਕੇ ਹਰਿਆਣੇ ਦੀ ਹਿੱਕ ਤੇ ਨਹੀਂ ਚਾੜਦੇ, ਉਦੋਂ ਤੱਕ ਅਸੀਂ ਇੱਥੇ ਇਹਦਾ ਕੰਮ ਕਰਾਉਂਦੇ ਰਵਾਂਗੇ।
ਹਾਂ, ਉਹਨਾਂ ਚਿਰ ਮਤਲਬ ਤੁਸੀਂ ਖੜੇ ਹੋ, ਖਰਚਾ ਕਰ ਰਹੇ ਹੋ।
ਖੜੇ ਹਾਂ ਜੀ।
ਠੀਕ ਹੈ, ਤਾਂ ਦੋਸਤੋ ਇਹ ਵੀਰ ਨੇ ਜੋ ਅ, ਕਰਵਾ ਰਹੇ ਨੇ ਪਾਤੜਾਂ ਤੋਂ ਨੇ। ਵੀਰੇ, ਆਪਣੀ ਕੋਈ ਕਮੇਟੀ ਸੁਸਾਇਟੀ ਹੈ ਕੋਈ?
ਮੈਂ ਸੀਨੀਅਰ ਵਾਈਸ ਪ੍ਰਧਾਨ ਅਗਰਵਾਲ ਸਭਾ ਦਾ ਜੀ, ਮੈਂ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ।
ਠੀਕ ਹੈ ਜੀ।
ਬਾਈ, ਜਿਵੇਂ ਤੁਸੀਂ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਹੋ, ਬਹੁਤ ਸਾਰੇ ਲੋਕ ਆਪਾਂ ਨੇ ਦੇਖਿਆ ਕਿ ਕਈ ਵਾਰ ਕਿਸਾਨਾਂ ਦਾ ਵਿਰੋਧ ਕਰਦੇ ਨੇ, ਖਾਸ ਕਰਕੇ ਮੈਂ ਦੇਖਿਆ ਕਿ ਦੁਕਾਨਦਾਰ ਹੋ ਗਏ ਜਾਂ ਹੋਰ ਹੋ ਗਏ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਬਾਈ?
ਬਾਈ ਜੀ, ਜਿੱਥੇ ਤੱਕ ਮੇਰਾ ਖਿਆਲ ਹੈ ਕਿ ਲੋਕ ਨਹੀਂ ਵਿਰੋਧ ਕਰਦੇ, ਇਹ ਕੋਝੀਆਂ ਸਰਕਾਰਾਂ ਕਰਦੀਆਂ ਨੇ ਜੋ ਸਾਨੂੰ ਆਪਸ ਦੇ ਵਿੱਚ ਵੰਡ ਕੇ ਆਪਦੀਆਂ ਵੋਟਾਂ ਲੈਣੀਆਂ ਚਾਹੁੰਦੀਆਂ ਨੇ।
ਹੂੰ
ਪਰ ਸਾਡਾ ਕਿਸਾਨਾਂ ਦੇ ਨਾਲ ਨੌ ਮਾਸ ਦਾ ਰਿਸ਼ਤਾ ਹੈ। ਅਸੀਂ ਕਿਸੇ ਨੂੰ ਚਾਚਾ ਕਹਿੰਦੇ ਆ, ਕਿਸੇ ਨੂੰ ਤਾਇਆ ਕਹਿੰਦੇ ਆ, ਕਿਸੇ ਨੂੰ ਛੋਟਾ ਭਾਈ, ਕਿਸੇ ਨੂੰ ਵੱਡਾ ਭਾਈ। ਸਾਨੂੰ ਉਦੋਂ ਤੱਕ ਚੈਨ ਨਹੀਂ ਮਿਲਦੀ, ਆ ਮੇਰਾ ਕਿਸਾਨ ਭਰਾ ਹੈ, ਜਦੋਂ ਤੱਕ ਅਸੀਂ ਇੱਕ ਦੂਜੇ ਨੂੰ ਨਾ ਮਿਲੀਏ।
ਬਹੁਤ ਵਧੀਆ ਗੱਲ ਬਾਈ। ਬਾਕੀ ਅਗਰ ਆਪਾਂ ਗੱਲ ਕਰੀਏ, ਗੁੱਸਾ ਬੰਦਿਆਂ ਨਾਲ ਹੁੰਦਾ, ਮਸ਼ੀਨਰੀ ਨਾਲ ਕਾਹਦਾ ਗੁੱਸਾ? ਵੀ ਉਧਰੋਂ ਆਏ, ਆ ਕੇ ਟਰੈਕਟਰਾਂ ਦਾ ਨੁਕਸਾਨ ਕਰਤਾ।
ਇਸ ਚੀਜ਼ ਲਈ ਤਾਂ ਉਹ ਦੱਸ ਸਕਦੇ ਨੇ ਜੀ। ਉਹ ਸਾਨੂੰ ਕਦੇ ਆਤੀ ਕਹਿੰਦੇ ਨੇ, ਕਦੀ ਵੱਖਵਾਦੀ ਕਹਿੰਦੇ ਨੇ, ਕਦੀ ਕੁਝ ਕਹਿੰਦੇ ਨੇ, ਪਰ ਜਿੰਨੀ ਸ਼ਰੀਫ ਕੌਮ ਕਿਸਾਨ ਹੈ, ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੇ ਉੱਤੇ ਇੰਨੀ ਸ਼ਰੀਫ ਕੌਮ ਕੋਈ ਹੋਊਗੀ।
ਹੂੰ
ਪਿਆਰ ਨਾਲ ਇਹਨਾਂ ਨੂੰ ਚਾਹੇ ਗੱਠ ਦੇ ਲੋ, ਲੇਕਿਨ ਇਹ ਆਕੜ ਨਹੀਂ ਚੱਲਦੇ।
ਕੀ ਬਾਤ ਹੈ, ਬਿਲਕੁਲ ਆਕੜ ਨਹੀਂ ਚੱਲਦੇ। ਧੰਨਵਾਦ ਬਾਈ, ਬਹੁਤ ਬਹੁਤ ਗੱਲ ਗੱਲਬਾਤ ਕਰਨ ਵਾਸਤੇ।